ਔਖਾ ਭਾਵੇਂ ਹੋ ਗਿਆ ਏ ਲੈਣਾ ਸਾਹ ਨੂੰ, ਸੱਜੀ ਬਾਂਹ ਦਾ ਫਿਕਰ ਹੋਇਆ ਏ ਖੱਬੀ ਬਾਂਹ ਨੂੰ। ਸਭ ਹੜ੍ਹ ਵਿੱਚ ਹੜ੍ਹ ਗਈਆਂ ਫਸਲਾਂ, ਮੱਝਾਂ ਗਾਈਆਂ ਨੇ। ਚੱਲ ਉੱਠ ਪੰਜਾਬ ਸਿਆਂ, ਭੀੜਾਂ ਚੜ੍ਹ ਕੇ ਆਈਆਂ ਨੇ। ਮੋਢੇ ਕਹੀਆਂ ਧਰ ਤੁਰ ਪੈ, ਹੰਝੂ ਪੂੰਝ ਦੇ ਨੈਣਾਂ ਦੇ, ਨੱਕੇ ਲਾ ਦਰਿਆਵਾਂ ਨੂੰ, ਮੁਖ ਤੂੰ ਮੋੜ ਦੇ ਵਹਿਣਾਂ ਦੇ। ਤੂੰ ਪੁੱਤ ਦਸਮੇਸ਼ ਦਾ, ਜਿਸ ਚਿੜੀਆਂ ਬਾਜ਼ ਬਣਾਈਆਂ ਨੇ। ਚੱਲ ਉੱਠ ਪੰਜਾਬ ਸਿਆਂ, ਭੀੜਾਂ ਚੜ੍ਹ ਕੇ ਆਈਆਂ ਨੇ। ਕੋਈ ਭੁੱਖਾ ਸੌਂ ਜਾਵੇ, ਗੱਲ ਇਹ ਆਪਣੇ ਘਰ ਨਹੀਂ ਪੁੱਗਣੀ। ਬਾਬੇ ਦੇ ਬੀਹਾਂ ਦੀ ਬਰਕਤ ਹੁੰਦੀ ਜਾਵੇ ਦੁੱਗਣੀ। ਖੁਸ਼ੀਆਂ ਤੇ ਗਮੀਆਂ ਤਾਂ ਇੱਕੋ ਕੁੱਖੋਂ ਜਾਈਆਂ ਨੇ। ਚੱਲ ਉੱਠ ਪੰਜਾਬ ਸਿਆਂ, ਭੀੜਾਂ ਚੜ੍ਹ ਕੇ ਆਈਆਂ ਨੇ। ਤੁਰ ਕੇ ਵੇਖ ਤੂੰ ਰਾਹਾਂ ਤੇ, ਪੈਰ ਉਤਾਰ ਲੈ ਕਾਰਾਂ ਚੋਂ। ਗੋਸਲਾ ਆਪਣੀਆਂ ਕਮੀਆਂ ਲੱਭ ਇਹਨਾਂ ਰੱਬ ਦੀਆਂ ਮਾਰਾਂ ਚੋਂ। ਬਣ ਤੂੰ ਰਾਖਾ ਰੁੱਖਾਂ ਦਾ, ਕਿਉਂ ਤੂੰ ਕਰੀਆਂ ਤਬਾਹੀਆਂ ਨੇ। ਚੱਲ ਉੱਠ ਪੰਜਾਬ ਸਿਆਂ, ਭੀੜਾਂ ਚੜ੍ਹ ਕੇ ਆਈਆਂ ਨੇ। ਚੱਲ ਉੱਠ ਪੰਜਾਬ ਸਿਆਂ, ਭੀੜਾਂ ਚੜ੍ਹ ਕੇ ਆਈਆਂ ਨੇ।